ਮੈਂ ਕਿੰਨੀ ਵਾਰੀ ਕਿਹਾ ਵਾ ਵੀ ਆ ਵਹੀ ਖਾਤੇ ਖੋਲ ਕੇ ਨਾ ਵਿਆਹ ਕਰੋ। ਹੁਣ ਖਰਚੇ ਤੇ ਰੋਜ਼ਮਰਾ ਦੇ ਖਰਚੇ ਉਹ ਤੇ ਹੋਣੇ ਹੀ ਹੋਣੇ ਆ। ਤੁਸੀਂ ਇਹ ਹਿਸਾਬ ਕਿਤਾਬ ਕਰਨ ਬਹਿ ਜਾਂਦੇ ਜੇ।
ਦਵਿੰਦਰ, ਮੇਰੀ ਗੱਲ ਸੁਣ, ਜਿਹੜੇ ਘਰ ਦੇ ਖਰਚੇ ਆ, ਉਰੇ ਪਰੇ ਦੇ ਖਰਚੇ ਆ, ਸਭ ਲਿਖਣੇ ਪੈਂਦੇ ਆ।
ਉਹ ਤੇ ਮੈਂ ਮੰਨਦੀ ਆ, ਪਰ ਜਿਹੜੇ ਹੋਣੇ ਉਹ ਤੇ ਹੋ ਹੀ ਜਾਣੇ ਆ। ਪੈਸਾ ਆਉਂਦਾ ਤੇ ਉਹ ਜਾਂਦਾ, ਪਤਾ ਨੀ ਲੱਗਦਾ। ਤੇ ਮੈਂ ਤੁਹਾਨੂੰ ਕਹਿਣ ਡਈ ਹਾਂ ਵੀ ਪਿੰਡ ਚੱਲੀਏ, ਬੜਾ ਹੀ ਚਿਰ ਹੋ ਗਿਆ ਪਿੰਡ ਜਾਣ ਨੂੰ ਜੀ ਡਿਆ ਕਰਨ, ਤੇ ਮੈਂ ਕਿਹਾ ਚੱਲ ਮੈਂ ਤੁਹਾਨੂੰ ਆਨੀ ਤੇ ਦੋਵੇਂ ਜਣੇ ਜਾ ਆਉਂਦੇ ਆ।
ਵੇਖ ਦਵਿੰਦਰ, ਪਿਛਲੀ ਵਾਰ ਗਏ ਨਾ ਤੇਰੇ ਪੇਕਿਆਂ ਦੇ ਘਰ, ਠੀਕ ਆ, ਤੇ ਤੂੰ ਆਪ ਗਲੀ ਗਲੀ ਫਿਰਦੀ ਸੀ। ਚੇਤਾ ਵਾ?
ਤੇ ਚੇਤਾ ਵਾ।
ਤਾਇਆਂ ਚਾਚਿਆਂ ਦੇ ਘਰ। ਮੰਨਿਆ ਤੂੰ ਪੇਕਿਆਂ ਦੇ ਘਰ ਗਈ ਆ, ਉਹ ਟਾਈਮ ਹੁੰਦਾ ਵਾ। ਇਹ ਥੋੜੀ ਗੱਲ ਆ ਵੀ ਮੈਂ ਉੱਥੇ ਬੈਠਾ ਰਵਾਂ ਤੇ ਤੂੰ ਆਪਣੇ ਉੱਥੇ ਪੇਕਿਆਂ ਦੇ ਘੁੰਮੀ ਜਾਵੇਂ, ਹੈਂ? ਨਹੀਂ ਚੱਲ ਮੰਨਿਆ, ਦਿਨੇ ਤੂੰ ਘੁੰਮ ਲਿਆ ਚਾਚੀਆਂ ਚਾਈਆਂ, ਇਹ ਨਹੀਂ ਵੇਖਿਆ ਵੀ ਰਾਤ 11-12 ਵੱਜ ਗਏ, ਚੁਗਲੀਆਂ ਕਰਨੋਂ ਹਟੀਆਂ ਨਹੀਂ ਤੁਸੀਂ, ਸਾਰੇ ਪਿੰਡ ਦੀਆਂ ਚੁਗਲੀਆਂ ਕੀਤੀਆਂ।
ਤੇ ਕੀ ਹੋ ਗਿਆ? ਜਾਣਾ ਵਾ ਤੇ ਸਿੱਧੀ ਸਿੱਧੀ ਗੱਲ ਦੱਸੋ, ਆ ਬਰਿਆਈ ਦੇਣ ਦੀ ਕੋਈ ਲੋੜ ਨਹੀਂ ਆ। ਅਸੀਂ ਸੌ ਸੌ ਸੁੱਖ ਹੋਣੇ ਆ, ਨਨਾਣ ਭਰਜਾਈ ਨਹੀਂ ਤੇ ਹਰ ਵਾਰੀ ਕਰਦੀਆਂ ਵਾ, ਹੈ? ਜੇ ਸਾਡੀ ਮਾਂ ਨਹੀਂ ਜੀਂਦੀ ਤੇ ਭਰਜਾਈ ਨਾਲ ਹੀ ਮੈਂ ਕਰਨੇ ਆ। ਜਾਣਾ ਜਾਓ, ਨਹੀਂ ਜਾਣਾ ਨਾ ਜਾਓ, ਤੇ ਮੈਨੂੰ ਆਹ ਗੱਲਾਂ ਸੁਣਾਉਣ ਦੀ ਲੋੜ ਨਹੀਂ ਆ, ਠੀਕ ਆ?
ਨਹੀਂ, ਚੁਗਲੀਆਂ ਕਰਨ ਦੀ ਕੀ ਲੋੜ ਆ?
ਹਾਂ।
ਬਹਿ ਜਾ।
ਕਿਉਂ ਆ ਸੁਣ ਕੇ ਜਾ ਇੱਥੇ।
ਸੁਣ ਕੇ ਜਾ। 1 ਵੱਜ ਗਿਆ ਰਾਤ ਦਾ।
ਕਹਿ ਦੋ ਤੁਹਾਨੂੰ ਜਿੱਧਰ ਨੂੰ ਮਰਜ਼ੀ ਨਿਕਲ ਜਾਓ।
ਵੇਖਾਂ, ਹੁਣ ਕਿਤੇ ਗਈ ਨਹੀਂ ਨਾ, ਪੇਕਿਆਂ ਦਾ ਚੁੱਕ ਲਿਆ ਇਹਨੂੰ, ਹੁਣ ਤਾੜ ਆ ਗਿਆ ਵਾ ਵੀ ਜਾਣਾ ਜਾਣਾ ਵਾ। ਪੇਕੇ ਪਤਾ ਨਹੀਂ ਕੀ ਰੱਖਿਆ ਇਹਦਾ ਅਜੇ ਕਿਤੇ।
ਮੰਮੀ, ਆ ਪੈਸੇ ਦਿਓ ਮੈਨੂੰ।
ਕਿਉਂ, ਕੀ ਕਰਨੇ ਆ?
ਉਹ ਮੈਂ ਸੂਟ ਬਣਾਉਣਾ ਵਾ।
ਹਾਏ ਹਾਏ, ਨੀ ਨਾ ਕੋਈ ਰਿਸ਼ਤੇਦਾਰੀ 'ਚ ਵਿਆਹ, ਨਾ ਕੋਈ ਪਿੰਡ 'ਚ, ਤੂੰ ਸੂਟ ਕੀ ਕਰਨ ਬਣਾਉਣਾ ਵਾ?
ਲੈ, ਸੂਟਾਂ ਨਹੀਂ ਬਣਾਉਣਾ ਨਹੀਂ, ਉਹ ਬੁੱਢਾ ਨਹੀਂ ਮਰਿਆ ਆ ਪਿੰਡ ਦੇ ਪਰਲੇ ਬੰਨੇ, ਤੇ ਭੋਗ ਆ ਉੱਥੇ, ਤੇ ਮੈਂ ਸੂਟ ਪਾ ਕੇ ਜਾਣਾ, ਗਵਾਂਢਣ ਨੇ ਵੀ ਨਵਾਂ ਸਵਾਇਆ ਵਾ।
ਅੱਛਾ।
ਆਹੋ।
ਹਾਏ ਹਾਏ, ਨੀ ਆਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਉਹਨਾਂ ਦਾ ਘਰੋਂ ਜੀ ਗਿਆ ਇੱਕ, ਪਿਓ ਹੀ ਉਹਨਾਂ ਦਾ, ਆਂਦੇ ਹੁੰਦੇ ਵੀ ਜਿੱਦਾਂ ਦਾ ਮਰਜ਼ੀ ਹੋਵੇ, ਭਾਵੇਂ ਬੁੱਢਾ ਤੇ ਭਾਵੇਂ ਠੇਰਾ। ਤੇ ਤੈਨੂੰ ਅਕਲ ਕਿੱਦਾਂ ਦੀ ਆਉਣੀ ਤੈਨੂੰ, ਹੈਂ? ਮੇਰੀ ਗੱਲ ਸੁਣ, ਉਹ ਆਂਦੇ ਨਾ ਚਿੜੀਆਂ ਦਾ ਮਰਨਾ ਤੇ ਗਵਾਰਾਂ ਦਾ ਹਾਸਾ। ਜਿਹੜੇ ਲੀੜੇ ਪਏ ਨਾ, ਉਹ ਪਾ ਕੇ ਤੇ ਚੱਲ ਜਾ ਚੰਗਾ ਉੱਥੇ।
ਮੈਂ ਨਹੀਂ ਉਹ ਸੂਟ ਪਾ ਕੇ ਜਾਣਾ ਜੂਣਾ, ਸਾਰੇ ਪੁਰਾਣੇ ਆ, ਲੋਕਾਂ ਨੇ ਵੇਖੇ ਆ, ਉੱਥੇ ਸਾਰੀਆਂ ਨੇ ਸਾੜਨ ਵਾਲੀਆਂ ਨੇ ਆਉਣਾ, ਮੇਰੇ ਹਾਣ ਪਰਿਵਾਰ ਦੀਆਂ ਨੇ ਕਹਿਣਾ, ਲੈ ਆ ਵੇਖ ਉਹਦੀ ਨੂੰਹ ਨੇ, ਗੋਬਿੰਦਪਾਲ ਦੀ ਨੇ ਵੇਖ ਪਹਿਲਾਂ ਹੀ ਸੂਟ ਪਾ ਕੇ ਆ ਗਈ। ਮੈਂ ਤੇ ਜਾਣਾ ਹੀ ਪਾ ਕੇ ਨਵਾਂ। ਉਹ ਪ੍ਰੀਤ ਵੀ ਬਣਾ ਕੇ ਲਿਆਈ ਆ, 900 ਦਾ ਸੂਟ ਬਣਾ ਕੇ ਲਿਆਈ ਅਗਲੀ।
ਅੱਛਾ।
ਦੁਪੱਟੇ ਵਾਲਾ, ਹਾਂ, ਇੰਨਾ ਸੋਹਣਾ।
ਰਾਣੀ ਤੇ ਫਿਰ ਤੂੰ ਵੀ ਹੋ ਗਈ ਆ, ਤੈਨੂੰ ਨਾ ਬਦਲਦੀ ਆ।
ਉਹ ਮੇਰੀ ਨਹੀਂ ਤੁਹਾਨੂੰ ਕੋਈ ਟੈਨਸ਼ਨ, ਮੈਨੂੰ ਨਹੀਂ ਨਾ ਉਹਨੂੰ ਆਖਿਆ ਪੇਕੇ ਜਾਣ ਨੂੰ ਤੇ ਉਹ ਵੀ ਵਾਰ ਨੂੰ ਤਲਵਾਰਾਂ ਮਾਰਦਾ। ਜੇ ਤੁਹਾਡੇ ਕੋਲ ਪੈਸੇ ਮੰਗ ਲਏ ਆ ਤੇ ਤੁਸੀਂ ਕਹਿਤਾ ਸੂਟ ਲਈ ਪੈਸੇ ਹੈ ਨਹੀਂ ਆ। ਮੇਰੀ ਤੇ ਘਰ ਵਿੱਚ ਕੋਈ ਕਦਰ ਹੀ ਹੈ ਨਹੀਂ ਆ। ਹੱਦ ਹੋ ਗਈ ਇਹਨਾਂ ਵਾਲੀ।
ਸਾਰਿਆਂ ਨਾਲ ਵਾਰੇ ਸਾਰੇ ਵੀ ਲਈ ਜਾਂਦੀ ਆ, ਤੇ ਸਾਨੂੰ ਫੇਰ ਅਜੇ ਮਾੜਾ ਕਹਿ ਗਈ। ਆਹ ਕਿੱਦਾਂ ਦਾ ਸਮਾਂ ਵਾ ਨੀ।
ਕੱਖ ਨਹੀਂ ਹਾਲ ਇਹਦਾ।
ਜਦੋਂ ਇਹਨਾਂ ਕੋਲ ਪੈਸੇ ਮੰਗ ਲੋ, ਹੈ ਨਹੀਂ ਹੈ ਨਹੀਂ, ਤੇ ਫਿਰ ਕਹਿਣਾ ਨਹੁੰ ਮਾੜੀ ਆ। ਹੱਦ ਹੋਈ ਇਹਨਾਂ ਵਾਲੀ, ਆਪਣੇ ਖਰਚੇ ਕੱਢਣ ਨੂੰ ਬਥੇਰਾ ਕੋਹ ਇਹਨਾਂ ਕੋ। ਮੇਰੇ ਵਾਰੀ ਇੱਕ ਤੇ ਆਹ ਸਿਆਪਾ ਪਤਾ ਨੀ। ਵੇਖਾਂ, ਇੱਕ ਤੇ ਇਹਦਾ ਤੜਕੇ ਤੜਕੇ ਫੋਨ ਆ ਜਾਂਦਾ ਵਿਹਲੀ ਦਾ, ਪਤਾ ਨਹੀਂ ਕੀ ਇਹਦੇ ਨਾਲ ਚੁਗਲੀਆਂ ਕਰਨੀਆਂ।
ਨੀ ਫੋਨ ਕਿਹਦਾ ਆਉਣ ਡਿਆ ਵਾ?
ਆ ਫੋਨ ਕਿਹਦਾ ਆਉਣਾ ਵਾ? ਆ ਇੱਕੋ ਹੀ ਆ ਵਿਹਲੀ, ਕੰਮ ਨਾ ਧੰਦਾ ਇਹਨੂੰ, ਇਹਦੇ ਨਾਲ ਕਰ ਲਓ ਦੁੱਖ ਸੁੱਖ ਜਿਹੜੇ ਕਰਨੇ ਆ।
ਇਹਦੇ ਕਿੱਦਾਂ ਢਿੱਡ 'ਚ ਪੀੜ ਹੋਣ ਡਈ ਇਹਦੇ। ਹੈਲੋ ਪੁੱਤ, ਠੀਕ ਠਾਕ ਵਾ?
ਓਏ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾ?
ਬਸ ਵਧੀਆ, ਤੁਸੀਂ ਸੁਣਾਓ?
ਹਾਂ ਠੀਕ ਆ। ਕੀ ਕਰਨ ਡਈ ਆ?
ਹੋਰ ਕਰਨਾ ਕੋਈ ਮੈਂ ਕੀ ਆ,
ਕਿਉਂ?
ਸਾਰੀ ਰਾਤ ਤੇ ਮੈਂ ਸੁੱਤੀ ਨੀ।
ਹਾਏ ਹਾਏ, ਕਿਉਂ?
ਅੱਗੇ ਤੇ ਖਾ ਪੀ ਕੇ ਹੀ ਆਉਂਦਾ ਸੀ ਤੇ ਹੁਣ ਤੇ ਵੰਨ ਸਵੰਨੇ ਕਦੇ ਮੁੰਡੇ ਨਾਲ ਲੈ ਲੈ ਕੇ ਆਉਂਦਾ ਤੇ ਰਾਤੀ ਤੇ ਸਾਰੀ ਰਾਤ ਘਰ ਹੀ ਨਹੀਂ ਆਇਆ ਤੇ ਮੈਂ ਤੇ ਸਾਰੀ ਰਾਤ ਸੁੱਤੀ ਵੀ ਨਹੀਂ। ਕੱਲੀ ਨੇ ਮੈਨੂੰ ਇੰਨਾ ਡਰ ਆਉਂਦਾ ਰਿਹਾ।
ਹਾਏ ਹਾਏ ਨੀ, ਇਹ ਮੁੰਡੇ ਨੇ ਤੇ ਸਾਨੂੰ ਖਾ ਹੀ ਲਿਆ ਵਾ। ਕੀ ਕਰਾਂ ਦੱਸ, ਸਤਾ ਖਾਨਾ। ਇੱਕ ਇਹਦੀ ਕਿੜਕਿੜ ਉੱਤੋਂ ਹਰ ਅਜੇ ਉਹ ਗੱਲ ਵੀ ਰੋਟੀ ਵੀ ਨੀ ਠਾਂ ਹੋਈ ਤੇ ਇਹੋ ਜਿਹੇ। ਤੇ ਹੁਣ ਕਿੱਥੇ ਆ ਮੁੰਡਾ, ਘਰੇ ਆ ਕਿ ਬਾਹਰ ਵਾ?
ਹੁਣ ਤੇ ਹੈ ਨੀ ਘਰ।
ਹੂੰ।
ਆ ਭਾਵੇਂ ਜਾਵੇ ਘੜੀ ਕੁ ਤੱਕ।
ਹਾਏ ਨੀ ਮੇਰੀ ਜਾਨ ਨੂੰ ਵਕਤ ਪਾਇਆ ਇਹਨਾਂ ਚਾਰ ਸਫੇਰੇ। ਦਵਾਈਆਂ ਮੈਨੂੰ ਕਿੱਥੋਂ ਅਸਰ ਕਰਨੀਆਂ ਵਾ। ਚੱਲ ਨਹੀਂ, ਮੈਂ ਸੋਚਦੀ ਆ ਕੋਹ, ਆਉਣੀ ਆ ਮੈਂ, ਆਉਣੀ ਆ।
ਤੇ ਤੁਸੀਂ ਆਓ ਤੇ ਸਹੀ ਇੱਕ ਵਾਰੀ।
ਚੰਗਾ।
ਚਲੋ ਠੀਕ ਆ, ਚੰਗਾ।
ਹਾਂ, ਮੈਂ ਤੈਨੂੰ ਫੋਨ ਕਰਕੇ ਦੱਸੂਗੀ। ਚੰਗਾ। ਹਾਏ ਰੱਬਾ, ਆ ਚੰਗਾ ਵਕਤ ਹੀ ਓ, ਜਾਣ ਤੇ ਕਿਸੇ ਪਾਸੇ ਉਹ ਨਹੀਂ ਸੌਖੀ।
ਆਹੋ ਆਹੋ, ਹੁਣ ਤੇ ਜਾਣ ਨੂੰ ਕਿਰਾਇਆ ਵੀ ਨਿਕਲ ਆਉਣਾ ਵਾ ਤੇ ਸਿਹਤਾਂ ਵੀ ਠੀਕ ਹੋ ਜਾਣੀਆਂ ਵਾ। ਜਾਓ ਜਾਓ ਮਾਤਾ, ਕੁੜੀ ਦਾ ਪਤਾ ਲਓ ਜਾ ਕੇ ਵੀ ਕੀ ਗੱਲ ਉੱਥੇ, ਕੀ ਮਸਲਾ ਖੜਾ ਕੀਤਾ ਵਾ। ਮੇਰੇ ਵਾਰੀ ਤੇ ਕਿਤੇ ਕਾਲੀ ਕੀੜੀ ਫਿਰ ਜਾਂਦੀ ਆ, ਨਾ ਤੁਹਾਡੇ ਕੋਲ ਪੈਸਾ ਲੱਭਦਾ ਵਾ, ਤੇ ਜੇ ਕੰਮ ਨੂੰ ਕਹਿ ਦਈਏ ਮੈਂ ਤੇ ਬਿਮਾਰ ਆ। ਤੇ ਹੁਣ ਜਾਓ ਪਾਓ ਲੀੜੇ ਤੇ ਕੁੜੀ ਦੀ ਖਬਰ ਲੈ ਕੇ ਆਓ ਪਹਿਲਾਂ।
ਕਿਉਂ, ਗਲਤ ਸੋਚ ਨੱਪਿਆ ਗਿਆ ਤੇਰਾ? ਚੱਲ ਚੱਲ ਜਾ, ਮੇਰੇ ਕੋਲ ਸਿਰ ਨਾ ਪੜਵਾ ਲਈ।
ਨਹੀਂ, ਮੇਰਾ ਗਲਤ ਸੋਚ ਕਾਹਦੇ ਨਾਲ ਪਤਾ ਹੈ?
ਤੇ ਹੋਰ ਕੀ ਆ?
ਆਹੋ, ਉਹਨੂੰ ਸਮਝਾਓ ਆਪਣੇ ਮੁੰਡੇ ਨੂੰ।
ਕਿੱਡੀ ਤੇਰੀ ਜੀਭ ਚੱਲਦੀ, ਕਿੱਦਾਂ ਪਕੌੜੇ ਤਲਦੀ ਤੂੰ।
ਪੇਕੇ ਜਾਣ ਨੂੰ ਕਹਿਤਾ ਤੇ ਕਿਤੇ ਬਿਮਾਰੀ ਪੈ ਗਈ ਸੀ, ਤੇ ਹੁਣ ਸਭ ਕੁਝ ਨਿਕਲ ਆਉਣਾ ਨੋਟ ਨੋਟ ਵੀ।
ਚੱਲ ਜਾ, ਬਿਮਾਰੀ ਤੈਨੂੰ ਪੈ ਜੇ ਭਰਾ, ਤੈਨੂੰ ਕਿਤੇ ਬਿਮਾਰੀਆਂ ਦਹੀਂ ਅੱਗੇ ਕਿਤੇ ਘੱਟ ਚੰਬੜੀਆਂ ਸਾਨੂੰ।
ਹਾਂ ਗੋਬਿੰਦਪਾਲ, ਕੀ ਕਰਨ ਡਈ ਆ?
ਆ ਜਾ ਭੈਣ।
ਭੈਣ, ਕਰਨਾ ਕੀ ਆ, ਤਪਦੀ ਮਿੱਟੀ ਮੈਨੂੰ ਤੇ ਰੱਬ ਨੇ ਲਾ ਛੜੀ ਆ।
ਕਿਉਂ, ਕੀ ਗੱਲ?
ਕੁੜੀ ਦਾ ਫੋਨ ਆਇਆ ਸੀ।
ਹਾਂ।
ਰੋ ਰੋ ਕੇ ਫੋਨ ਕਰਨ ਡਈ ਆ। ਪੀ ਕੇ ਨਾ ਘਰ ਹੀ ਨਹੀਂ ਵੜਿਆ, ਕੱਲੀ ਰਾਤ ਆਂਦੀ ਸੁੱਤੀ ਆ, ਤੇ ਕੀ ਕਰਾਂ ਫਿਰ?
ਗੋਬਿੰਦਪਾਲ, ਜੇ ਤੇਰਾ ਭਰਾ ਹੀ ਮੁੱਕ ਗਿਆ ਸੀ ਤੇ ਬੱਚਿਆਂ ਦੀ ਮਾਂ ਵਿੱਚ ਬੈਠੀ ਰਹਿੰਦੀ ਤੇ ਆਪੇ ਹੀ ਘੜੀ ਨਿਕਲ ਜਾਂਦੀ।
ਉਹ ਗੱਲ ਵੀ ਮੈਨੂੰ ਵੀ ਨਾ ਆ ਚਿੰਤਾ ਟੈਨਸ਼ਨਾਂ ਹੁੰਦੀਆਂ ਹੈ, ਤੇ ਹੁਣ ਤੇ ਮੈਨੂੰ ਉਹ ਗੱਲ ਵਾ ਵੀ ਕੀ ਕਰਾਂ ਭੈਣ ਹੁਣ।
ਹਾਂ ਹੋਰ ਕੀ ਆ। ਹਾਂ, ਬੜਾ ਦੁੱਖ ਵਾ, ਬੜਾ ਬੜਾ ਦੁੱਖ ਵਾ ਸੁਣ ਕੇ ਨਾ ਐ ਲੂਈ ਕੰਡੇ ਹੋ ਜਾਂਦੇ ਗੱਲਾਂ ਸੁਣ ਸੁਣ ਕੇ।
ਤੇ ਕੁੜੀ ਹੁਣ ਬੁੱਕੋ ਬੁੱਕ ਰੋਣ ਡਈ, ਆਂਦੀ ਭੂਈ ਤੂੰ ਆਇਆ, ਤੇ ਕੀ ਕਰਾਂ? ਇੱਕ ਆ ਜਿਹੜੀ ਇਹਨੇ ਲੜਾਈ 24 ਘੰਟੇ ਲੜਾਈ ਭੈਣ ਰੱਖਦੀ, 24 ਘੰਟੇ ਲੜਾਈ ਰੱਖਦੀ।
ਘਰ 'ਚ ਲੜਾਈ ਗੋਬਿੰਦਪਾਲ ਨਹੀਂ ਚੰਗੀ ਹੁੰਦੀ।
ਵੇਖਾਂ, ਅੱਗੇ ਤੇ ਇੱਕ ਹੀ, ਹੁਣ ਦੋ ਹੋ ਗਈਆਂ, ਕੁੱਕੜਾਂ ਵਾਂਗੂ ਸਿਰੀਆਂ ਜੋੜ ਕੇ ਬਹਿ ਗਈਆਂ ਵਾ। ਇਹਨਾਂ ਦੇ ਨੀ ਰੰਡੀ ਰੋਣੇ ਮੁੱਕਣੇ, ਨਿੱਕੀ ਨਿੱਕੀ ਨਿੱਕੀਆਂ ਚੁਗਲੀਆਂ ਇੱਕ ਦੂਜੇ ਦੇ ਕੰਨ 'ਚ ਪਾਉਂਦੀਆਂ ਰਹਿੰਦੀਆਂ, ਵਿਹਲੀਆਂ, ਕੰਮ ਨਾ ਧੰਦਾ ਇਹਨਾਂ ਨੂੰ।
ਗੋਬਿੰਦਪਾਲ, ਜੇ ਮਾਂ ਹੀ ਏਦਾਂ ਦੀ ਨਿਕਲੀ ਤੇ ਕਿਤੇ ਨਾਨਕਿਆਂ ਵੀ ਨਹੀਂ ਵਾਈ ਸੋਈ ਲਈ ਵੀ ਬੱਚਿਆਂ ਨੂੰ ਵੇਖ ਕੇ ਆਈਏ ਹੈਂ।
ਭੈਣ ਨਾਨੀ ਹੁੰਦੀ ਤੇ ਵਾਈ ਸੋਈ ਲੈਂਦੀ, ਕੋਈ ਖਬਰ ਰੱਖਦੀ।
ਹਾਂ ਹਾਂ ਬਸ ਆ।
ਤੇ ਹੁਣ ਜਦੋਂ ਮਾਮੇ ਮਾਮੀਆਂ ਦਾ ਤੇ ਤੈਨੂੰ ਪਤਾ ਹੀ ਆ ਭੈਣ, ਤੇ ਕੀ ਕਰਾਂ ਹੁਣ? ਸੱਲ ਤੇ ਮੇਰੇ ਜੋਗਾ ਹੀ ਵੱਡਾ, ਜਿੱਧਰ ਮਰਜ਼ੀ ਸੌਂ ਜਾ, ਉਹ ਲੱਕ ਆਉਂਦੇ ਹੁੰਦੇ ਵੀ ਵਿਚਕਾਰ ਹੀ ਆਈ ਜਾਂਦਾ, ਕੀ ਕਰਾਂ?
ਗੋਬਿੰਦਪਾਲ ਭੂਆ ਵਾ ਉਹ, ਹੁਣ ਟਾਈਮ ਤੈਨੂੰ ਝੱਲਣਾ ਹੀ ਪੈਣਾ ਵਾ। ਬੜਾ ਦੁਖੀ ਦਾ ਟਾਈਮ ਆ ਇਹ, ਔਖੀਆਂ ਘੜੀਆਂ ਵਾ ਇਹ, ਇਹਨਾਂ ਨੂੰ ਔਖੀਆਂ ਘੜੀਆਂ ਕਹਿੰਦੇ ਆ। ਜੋ ਬੱਚੇ ਮਿੱਟਰ ਹੋ ਜਾਣ ਨਾ, ਇਹ ਔਖੀਆਂ ਘੜੀਆਂ ਹੁੰਦੀਆਂ ਪੁੱਤ।
ਭੈਣ ਫਿਰ ਹੁਣ ਤੂੰ ਮੈਨੂੰ ਸਲਾਹ ਦੇ। ਚੱਲ ਤੂੰ ਨਾ ਐਵੇਂ ਮਨ ਹੌਲਾ ਕਰੀ ਜਾਣ ਡਈ ਆਂ। ਭੈਣ ਸਵੇਰੇ ਜਾਊਂਗੀ, ਅੱਜ ਤੇ ਸਰੀਰ ਨੀ ਠੀਕ, ਤੇ ਕੀ ਕਰਾਂ ਹੁਣ? ਦਵਾਈ ਖਾਧੀ ਆ, ਤੈਨੂੰ ਪਤਾ ਦਵਾਈ ਤੇ ਖਾ ਕੇ ਤੇ ਘੜੀ ਲੰਮੇ ਪਾਉਂਗੀ, ਏਦਾਂ ਨੀ ਤੁਰਿਆ ਜਾਣਾ। ਨੀ ਦਵਿੰਦਰ ਚਾਹ ਬਣਾ, ਮਾਸੀ ਤੇਰੀ ਆਈ ਓ। ਪਤਾ ਨੀ ਕੀ ਕਰਨ ਡਈ ਐ ਇਹ ਵੀ।
ਵੇਖਾਂ, ਇਹਦਾ ਤੇ ਕੋਈ ਹਾਲ ਨਹੀਂ ਆ, ਰਾਹੇ ਆਉਂਦੇ ਜਾਂਦੇ ਨੂੰ ਆਵਾਜ਼ਾਂ ਮਾਰ ਮਾਰ ਕੇ, ਦਵਿੰਦਰੇ ਚਾਹ ਧਰ ਘੁੱਟ, ਆਜੋ ਚਾਹ ਪੀ ਕੇ ਜਾਇਓ। ਮੇਰਾ ਤੇ ਇਰਾਦਾ ਵਾ ਵੀ ਉਹ ਕੇਤਲੀ ਜੀ ਲੱਲਾਂ ਜਿਹੜੀ ਟ੍ਰੇਨ 'ਚੋਂ ਵੇਚਦੇ ਹੁੰਦੇ ਆ, ਇਹਦੇ ਮਗਰ ਮਗਰ ਲਈ ਫਿਰਿਆ ਕਰਾਂ ਵੀ ਲੈ ਪਾਈ ਚੱਲ ਤੇ ਦੇਈ ਚੱਲ ਲੋਕਾਂ ਨੂੰ ਚਾਹ। ਹੱਦ ਹੋ ਗਈ ਇਹਦੇ ਵਾਲੀ, 24 ਘੰਟੇ ਇਹਨੂੰ ਚਾਹ ਪਿਆਉਂਦੇ ਰਹੋ ਇਹਨੂੰ। ਸੀ ਆਈ ਆ, ਕਿੱਦਾਂ ਰਾਜਸਥਾਨ ਤੋਂ ਚੱਲ ਕੇ ਆਈ ਹੁੰਦੀ ਆ, ਇਹਨੇ ਤੇ ਦਿਹਾੜੀ ਦੇ 15 ਗੇੜੇ ਲਾਉਣੇ ਆ ਤੇ ਮੈਂ 15 ਵਾਰੀ ਚਾਹ ਬਣਾਉਂਗੀ। ਕੋਈ ਹਾਲ ਨਹੀਂ ਸਾਡੀ ਮਾਤਾ ਦਾ ਵੀ।
ਲੈ ਕੋਈ ਆ ਵੀ ਗਏ ਆ? ਕੋਈ ਸਤਿ ਸ਼੍ਰੀ ਅਕਾਲ।
ਠੀਕ ਆ।
ਹਾਂਜੀ, ਆ ਜਾਓ।
ਮੀਂਹ ਨੇ ਕਿਤੇ ਨਾ।
ਕੋਈ ਪਾਣੀ ਲਿਆਵਾਂ?
ਨਹੀਂ ਨਹੀਂ, ਪਾਣੀ ਕੀ ਪੀਣਾ ਵਾ, ਆ ਮੀਂਹ ਦੇ ਨਾ ਨਿੱਕਾ ਨਿੱਕਾ ਲੀੜੇ ਭੀਂ ਜਾਣ ਡਿਆ ਵਾ।
ਮੀਂਹ ਨਾ ਤੀਜੇ ਕੁ ਦਿਨ ਐਵੇਂ ਝੜੀ ਜਿਹੀ ਲੱਗ ਜਾਂਦੀ ਆ ਕਿਵੇਂ ਜੀ।
ਕਿੱਥੇ ਗਿਆ ਵਾ ਹੁਣ?
ਆ ਹੁਣੇ ਨਿਕਲਿਆ ਜੇ ਘੜੀ ਕੋਈ।
ਇਹਦੇ ਘਰ ਪੈਰ ਨਹੀਂ ਲੱਗਦੇ?
ਜੇ ਲੱਗਦੇ ਹੋਣ ਫਿਰ ਤੁਹਾਨੂੰ ਕਿਉਂ ਕਵਾਂ? ਅਜੇ ਤੇ
ਸਤਾ ਖਾਨਾ ਕਿਤੇ ਨਾ ਮੈਨੂੰ ਉੱਥੇ ਨਾ ਇੱਥੇ ਚੈਨ ਨਾ ਉੱਥੇ ਚੈਨ, ਜਿੱਦਾਂ ਨਾ ਉਹ ਤਪਦੀ ਮਿੱਟੀ ਹੁੰਦੀ ਉਹ ਹੀ ਆ ਮੇਰੇ ਕਰਮਾਂ 'ਚ। ਭੈਣ ਕਰ
ਅਜੇ ਤੇ ਭੂਈ ਸਾਰੀਆਂ ਗੱਲਾਂ ਮੈਂ ਦੱਸਦੀ ਨਹੀਂ ਆ, ਤੇ ਜੇ ਮੈਂ ਦੱਸਾਂ ਨਾ ਤੇ ਫਿਰ ਪਤਾ ਨਹੀਂ ਤੁਹਾਡਾ ਕੀ ਬਣੇ।
ਹਾਂ
ਅਜੇ ਤੇ ਮੈਂ ਕੱਲੀ ਕਈ ਕੁਛ ਸਹਿੰਦੀ ਰਹਿੰਦੀ ਇੱਥੇ। ਪਰਸੋਂ ਤੇ ਸਾਰੀ ਰਾਤ ਘਰ ਹੀ ਨਹੀਂ ਵੜਿਆ, ਤੇ ਜੇ ਰਾਤੀ ਵੜਿਆ ਹੀ ਵੜਿਆ ਤੇ ਰੱਜਾ ਆਇਆ ਸੀ ਤੇ ਖਿੱਚ ਖਿੱਚ ਪੈਂਦਾ ਆਣ ਕੇ, ਪੀ ਕੇ ਆਣ ਕੇ, ਤੇ ਆਹ ਹੁਣ ਫੇਰ ਨਿਕਲ ਗਿਆ ਵਾ। ਹੁਣ ਪਤਾ ਨਹੀਂ ਆ ਜੇ ਤੇ ਆ ਜੇ, ਤੇ ਨਾ ਆ ਜੇ ਤੇ ਭਾਵੇਂ ਸ਼ਾਮਾਂ ਤੱਕ ਫੇਰ ਨਾ ਵੜੇ। ਤੇ ਮੈਂ ਦੱਸ ਇੱਥੇ ਕੱਲੀ ਕੀ ਕਰਾਂ?
ਕੀ ਕਰਾਂ ਦੱਸ ਇਹੋ ਜਿਹਾ ਨਾ।
ਪਰਸੋਂ ਵੀ ਮੈਂ ਸਾਰੀ ਰਾਤ ਨਹੀਂ ਸੁੱਤੀ, ਸਾਰੀ ਰਾਤ ਮੇਰਾ ਬਾਹਰ ਵੱਲ ਧਿਆਨ ਰਹਿੰਦਾ ਵੀ ਹੁਣ ਵੀ ਆਊ, ਹੁਣ ਵੀ ਆਊ, ਪਰ ਸਾਰੀ ਰਾਤ ਨਹੀਂ ਘਰ ਵੜਿਆ। ਦੱਸ ਮੈਂ ਇੱਥੇ ਕੱਲੀ ਕੀ ਕਰਾਂ?
ਨਹੀਂ ਇਹ ਤੇ ਗੱਲ ਹੈ ਵਾ। ਤੇ ਜਦੋਂ ਤੂੰ ਫੋਨ ਕੀਤਾ ਉਦੋਂ ਮੈਂ ਡਈ ਹਾਂ ਹੋਈ ਏਦਾਂ ਬੈਠੀ ਦਵਾਈ ਖਾ ਕੇ, ਤੇ ਮੈਂ ਕਿਹਾ ਚੱਲ ਹੁਣ ਲੰਮੇ ਪੈ ਜਾਂਦੀ ਆ। ਤੈਨੂੰ ਪਤਾ ਫਿਰ ਰਾਤ ਏਦਾਂ ਹੀ ਸੂਲਾਂ ਤੇ ਕੱਢੀ ਰਾਤ ਮੈਂ।
ਤੇ ਕੀ ਕਰਨਾ ਵੇ ਭੂਈ, ਤੁਸੀਂ ਤੇ ਉੱਥੇ ਬੈਠੇ ਹੋ ਫਿਰ ਵੀ ਟੱਬਰ ਦੇ ਵਿੱਚ ਜੇ, ਤੇ ਮੈਂ ਇੱਥੇ ਕੱਲੀ ਕਿੱਦਾਂ ਰਹਿੰਦੀ ਆ?
ਨਹੀਂ ਇਸ ਗੱਲ ਨੂੰ ਮੈਂ ਸਮਝਦੀ ਆ, ਆਈਓ ਤੇ ਸਾਰਾ ਕੁਝ ਮੈਨੂੰ ਅਗਲਾ ਪਿਛਲਾ ਚੇਤੇ ਆਉਂਦਾ ਵਾ। ਕੀ ਕਰਾਂ ਫਿਰ ਮੈਂ?
ਕਰਨਾ ਭੂਈ ਕੀ ਆ, ਹੁਣ ਆਉਂਦਾ ਤੇ ਇਹਨੂੰ ਖਿੱਚੋ ਥੋੜਾ ਜਿਹਾ। ਨਹੀਂ ਸਮਝ
ਮੇਰਾ ਤੇ ਇਰਾਦਾ ਸੀ ਵੀ ਮੈਂ ਨਾ ਥਾਪੀ ਨਾਲ ਹੀ ਲਿਆਵਾਂ ਤੇ ਇਹਦਾ ਮੈਂ ਜਰਾ ਜਲੂਸ ਕੱਢਾਂ ਚੱਜ ਨਾਲ ਵੀ ਕੀ ਤੂੰ ਡਿਆ ਵਾ ਇਹੋ ਜਿਹੇ ਕਰਨ, ਤੂੰ ਤੈਨੂੰ ਲੱਗਦੀ ਨੀ ਏਡਾ ਹਰਾ ਤੂੰ ਹੋ ਗਿਆ ਵਾ। ਅਕਲ ਜਿਹੜੀ ਉਹ ਤੇਰੀ ਪੀ ਪੀ ਕੇ ਜਿਹੜੀ ਉਹ ਤੇਰੀ ਲੋਕਾਂ ਨੇ ਲੱਗਦੀ ਖੋਲੀ ਆ। ਕੀ ਕਰੇ ਹੁਣ ਦੱਸ?
ਕੀ ਕਰਨਾ ਵਾ ਭੂਈ,
ਜਿੱਦਣ ਰਾਤ ਨਹੀਂ ਸੀ ਆਇਆ ਚਾਚੀ ਨੂੰ ਦੱਸਦੀ ਜਾ ਕੇ, ਅਗਲੇ ਦਿਨ ਇਹਦੀ ਕੁੱਤੇ ਖਾਣੀ ਕਰਕੇ ਜਾਂਦੀ।
ਛੱਡ ਦੋ ਭੂਈ, ਕੋਈ ਨਹੀਂ ਬਣਦਾ, ਔਖੇ ਵੇਲੇ ਕੋਈ ਨਹੀਂ ਸਾਥ ਦਿੰਦਾ ਹੁੰਦਾ। ਗਈ ਹਾਂ ਉਧਰ ਵੀ ਜਿੱਦਣ ਆਇਆ ਨਹੀਂ ਸੀ ਰਾਤ, ਤੇ ਕਹਿੰਦੀ ਵੀ ਟਿੱਟਰਾਂ ਨਹੀਂ ਪੈਣ ਡੀਆਂ, ਕੁੰਡੀ ਮਾਰ ਕੇ ਤੇ ਸੌ ਜਾ, ਤੁਹਾਡਾ ਤੇ ਰੋਜ਼ ਦਾ ਕੰਮ ਆ। ਜੇ ਕਦੇ ਕਦਾਈ ਦਾ ਹੋਏ ਤੇ ਕਹਿੰਦੇ ਅਸੀਂ ਸੌ ਵੀ ਜਾਈਏ, ਫਿਰ ਉੱਥੇ ਦੱਸ ਕੋਈ ਉਹਨਾਂ ਨੂੰ ਕੀ ਕਵੇ ਬੰਦਾ। ਉਹ ਤੇ ਡਰਦੇ ਕਹਿੰਦੇ ਵੀ ਨਹੀਂ ਆ, ਕਿਉਂਕਿ ਇਹਦੀ ਏਡੀ ਲੰਮੀ ਜ਼ਬਾਨ ਵਾ, ਜੇ ਕਿਤੇ ਮਾਸਾ ਕਹਿਣ ਨਾ ਤੇ ਅਗਲੇ ਦੇ ਗਲ ਪੈਣ ਤੱਕ ਜਾਂਦਾ।
ਏਦਾਂ ਕਹਿੰਦੀ ਸੀ। ਗੱਲ ਤੇ ਇਹੋ ਹੀ ਆ ਵੀ ਜਦੋਂ ਘਰ ਨਹੀਂ ਚੰਗਾ, ਆਪਣਾ ਭਾਂਡਾ ਹੀ ਨਹੀਂ ਚੰਗਾ, ਤੇ ਦੂਜੇ ਜਣੇ ਨੂੰ ਅਸੀਂ ਕੀ ਕਹਿਣਾ ਮਾੜਾ ਤੇ ਕੀ ਚੰਗਾ ਕਹਿਣਾ ਵਾ।
ਆਪਣਾ ਹੀ ਮਾਂ ਪਿਓ ਹੋਵੇ ਤੇ ਸਹਿੰਦਾ ਵਾ, ਚਾਚੇ ਤਾਇਆਂ ਨੂੰ ਨੀ ਕੋਈ ਲੋੜ ਹੁੰਦੀ।
ਚੱਲ ਕੋਈ ਨੀ, ਇਹੋ ਜਿਹਾ ਨਾ ਕਰ ਤੂੰ ਚੰਗਾ, ਆ ਲੈਂਦੇ ਇਹਦੀ ਤੇ ਖਾਤਰ।
ਬਹਿ ਜਾ, ਮੈਂ ਚਾਹ ਬਣਾ ਕੇ ਲਿਆਵਾਂ।
ਕੋਈ ਗੱਲ ਨੀ, ਚਾਹ ਪੀ ਲੈਨੀ ਆ। ਕੁਛ ਨੀ ਹਾਲ, ਆ ਲੈਂਦੇ ਇਹਨੂੰ ਜਰਾ, ਅਜੇ ਦੀ ਖਬਰ ਲੈ ਕੇ ਜਾਨੀ ਮੈਂ।
ਹਾਂ, ਕਿੱਦਾਂ ਵੇਹਨੀ ਆ? ਰੋਟੀ ਬਣੀ ਆ?
ਕਿੱਥੋਂ ਆਇਆ? ਆਹ ਬਣੀ ਆ, ਪਾ ਕੇ ਰੱਖੀ ਅੰਦਰ ਗਰਮ ਗਰਮ, ਖਾ ਚੱਲ ਕੇ।
ਲਿਆ ਛੇਤੀ ਛੇਤੀ।
ਪਾ ਕੇ ਰੱਖੀ ਅੰਦਰ ਬੈੱਡ ਤੇ ਵੇਖ ਜਾ ਕੇ।
ਹਾਂ, ਭੂਆ ਆਈ ਹੈ ਮੇਰੀ। ਭੂਆ, ਸਤਿ ਸ੍ਰੀ ਅਕਾਲ।
ਦੇਖ ਗਿਆ ਵਾ ਮੈਂ ਹੈ, ਭੂਆ ਦੇਖ ਗਈ ਤੈਨੂੰ। ਓਦਾਂ ਤੇ ਮੈਂ ਬਥੇਰੇ ਲੰਮੀ ਜੀ ਲੈਣੀ ਸੀ, ਲੱਗਦਾ ਤੂੰ ਨੀ ਮੈਨੂੰ ਜੀਣ ਦੇਣਾ, ਮਾਰ ਦੇਣਾ ਛੇਤੀ।
ਉਹ ਮੈਂ ਕਿਹੜੀ ਕਿਰਪਾਨ ਫੜੀ ਮਾਰ ਦੇਣਾ ਤੁਹਾਨੂੰ?
ਆਹੋ, ਬਸ ਇਹੋ ਬਾਕੀ ਆ। ਕਿਰਪਾਨ ਲਿਆ ਕੇ ਦੇ ਜੋ ਇੱਕ, ਗਾਟਾ ਲਾਹੜੇ ਮੇਰਾ।
ਹੈਗੀ ਕਿਰਪਾਨ ਕਿਤੇ? ਜਾ ਚਾਚੀ ਵੱਲੋਂ ਲੈ ਆ ਫੜ ਕੇ ਤੇ ਜਾ।
ਚਾਹ ਪਿਆਈ ਭੂਆ ਨੂੰ?
ਕਿਉਂ, ਬੜੀ ਅੰਦਰ ਬਰਫੀ ਲਿਆ ਕੇ ਰੱਖੀ।
ਬਰਫੀ ਲਿਆ ਨੇ। ਭੂਆ, ਇਹ ਕਿਹੜੀ ਗੱਲ ਕੀਤੀ ਤੂੰ? ਦੱਸ ਕੀ ਖਾਣਾ ਤੂੰ, ਮੈਂ ਉਹ ਹੁਣੇ ਲੈ ਕੇ ਆਉਣਾ।
ਪਹਿਲਾਂ ਤਾਂ ਤੂੰ ਮੇਰਾ ਸਿਰ ਖਾਣ ਡਿਆ ਵਾ, ਨਾ ਤੈਨੂੰ ਸੁੱਧ ਨਾ ਬੁੱਧ, ਤੇ ਆ ਕੀ ਤੂੰ?
ਨਹੀਂ ਭੂਈ, ਇਹਨੇ ਕਿੱਥੋਂ ਸੁਧਰਨਾ ਵਾ? ਅੱਗੇ ਤੇ ਕੱਲਾ ਆਪ ਹੀ ਪੀ ਪੀ ਕੇ ਆਉਂਦਾ ਸੀ ਤੇ ਚੱਲ ਕੋਈ ਗੱਲ ਨਹੀਂ, ਖਾਧੀ ਰੋਟੀ ਤੇ ਸੌ ਜਾਣਾ। ਹੁਣ ਵੰਨ ਸਵੰਨੀਆਂ ਢਾਣੀਆਂ ਨਾਲ ਲੈ ਲੈ ਕੇ ਆਉਂਦਾ, ਇੱਥੇ ਅੱਧੀ ਰਾਤ ਤੱਕ ਮੰਡਲੀ ਲੱਗੀ ਰਹਿੰਦੀ ਆ।
ਤੇ ਤੂੰ ਰੋਟੀਆਂ ਲਾ ਲਾ ਦਿੰਦੀ ਉਹਨਾਂ ਨੂੰ?
ਠੇਕਾ ਲਿਆ ਮੈਂ ਲੋਕਾਂ ਰੋਟੀਆਂ ਲਾ ਲੈ ਦੇਣ ਦਾ?
ਬੋਲਦਾ ਵੇਖ ਕਿੱਦਾਂ ਬੋਲਦਾ ਵੇਖ। ਮੇਰੀ ਗੱਲ ਸੁਣ, ਉਹਨੂੰ ਤੇਰੀ ਭੈਣ ਨੂੰ ਕਿਹੜੇ ਖੂਹ ਚ ਪਾਉਣਾ ਈ ਓ? ਤੈਨੂੰ ਅਕਲ
ਲੋ ਕੋਈ ਨਹੀਂ, ਮੈਂ ਭੂਆ ਛੱਡ ਗੱਲਾਂ, ਤੂੰ ਦੇ ਟੌਰੀ ਵਿਆਹ ਕਰਨਾ ਆਪਣੀ ਭੈਣ ਦਾ ਮੈਂ।
ਗੱਲ ਤੇਰੇ ਕੋਲ
ਵਾਹ, ਇਹਨੇ ਟੋਰੀ ਵਿਆਹ ਕਰਨਾ ਆ। ਇੱਕ ਦਿਨ ਦਿਹਾੜੀ ਲਾ ਆਉਂਦਾ ਵਾ ਤੇ ਦੋ ਦਿਨ ਘਰ ਬਹਿ ਕੇ ਖਾਂਦਾ ਰਹਿੰਦਾ ਵਾ।
ਤੇ ਤੂੰ ਕਰ ਲਿਆ ਕਰ ਜਾ ਕੇ ਕੰਮ ਫਿਰ।
ਹੁਣ ਮੈਂ ਲੋਕਾਂ ਘਰ ਝਾੜੂ ਪੋਚਾ ਕਰਨ ਚੱਲ ਜਿਆ ਕਰਾਂ?
ਐਵੇਂ ਦਿਮਾਗ ਖਰਾਬ ਕਰੀ ਜਾਂਦੀ ਆ।
ਵੇਖ ਜ਼ਬਾਨ ਇਹਦੀ।
ਬੜਾ ਤੇਰਾ ਦਿਮਾਗ ਖਰਾਬ ਕਰਨੀ ਆ।
ਬਹਿਣਾ ਮੈਨੂੰ ਇੱਥੇ, ਇੱਥੇ ਆ, ਇੱਥੇ ਬਹਿ,
ਉਹ ਜਿਹੜੀਆਂ ਢਾਣੀਆਂ ਨਾਲ ਬਹਿੰਦੀਆਂ ਤੇਰੇ ਨਾਲ, ਉਹ ਤੇ ਨੀ ਦਿਮਾਗ ਖਰਾਬ ਕਰਦੀਆਂ ਨਾ ਤੇਰਾ?
ਬਹਿ ਨੀ ਸੌਖੀ। ਮੇਰੀ ਗੱਲ ਸੁਣ ਲੈ, ਵੇਖਾਂ ਇਹ ਤੇ।
ਲੈ ਟੇਕਦਾ ਫਿਰਨ ਡਿਆ, ਇਹਨੇ ਬਹਿਣਾ ਆ।
ਹਾਏ ਮੇਰੇ ਰੱਬਾ, ਇਹਦਾ ਕੀ।
ਬਹਿ ਜਾ, ਮੈਂ ਲਿਆਵਾਂ।
ਲੈ ਵੇ ਤਾਂ ਹੋ ਜਾ ਤਾਂ, ਇਹ ਤੇ ਤੇਰੇ ਹੁਣ ਮੈਂ ਲੈ ਆਉਣੀ ਆ ਥਾਪੀ, ਤੇਰੇ ਦਿਵਾਲੇ ਵਾਉਣੀ ਆ। ਇਹਨੂੰ ਤੇ ਪੈਰ ਨੀ ਤੇਰੇ ਕਿਤੇ ਚੱਜ ਨਾਲ ਲੱਗਣ ਡੇ। ਇੱਧਰ ਮੂੰਹ ਕਰ ਤਾਂ ਨੂੰ ਮੇਰੇ ਵੱਲ। ਦੇਖ ਪੁੱਤ, ਮੇਰੀ ਗੱਲ ਸੁਣ ਧਿਆਨ ਦੇ ਨਾਲ, ਸੁਣ ਡਿਆ ਕਿ ਨਹੀਂ ਤੈਨੂੰ?
ਹਾਂ, ਸੁਣ ਡਿਆ ਵਾਂ।
ਜਦੋਂ ਧੀ ਭੈਣ ਆਪਣੀ ਜਵਾਨ ਹੋਵੇ ਨਾ ਘਰ, ਤੇ ਯਾਰੀਆਂ ਦੋਸਤੀਆਂ ਜਿਹੜੀਆਂ ਵਾ ਨਾ, ਉਹ ਬਾਹਰ ਹੀ ਬੂਹੇ ਤੋਂ ਰੱਖੀ ਦੀਆਂ ਹੁੰਦੀਆਂ ਵਾ। ਤੇ ਤੂੰ ਤਾਂ ਇੱਥੇ ਮੰਡਲੀ ਲਿਆ ਕੇ ਤੇ ਬਾਲ ਦਿੰਨਾ ਵਾ। ਕੀ ਗੱਲ ਵਾ ਤੈਨੂੰ ਅਕਲ ਕਦੋਂ ਆਉਣੀ ਆ? ਤੇਰੀਆਂ ਦੋ ਰੋਟੀਆਂ ਦਾ ਨਹੀਂ ਤੇ ਉਹਨੂੰ ਮੈਂ ਲੈ ਜਾ ਉੱਥੇ।
ਤੇ ਭੂਆ ਫਿਰ ਮੈਨੂੰ ਇੱਥੇ ਕੌਣ ਸਾਂਭੂਗਾ ਫਿਰ, ਜੇ ਤੂੰ ਉਹਨੂੰ ਲੈ ਗਈ ਤੇ?
ਤੇ ਤੂੰ ਆਪਣੀਆਂ ਕਰਤੂਤਾਂ ਛੱਡ ਦੇ, ਹਾਂ ਛੱਡ ਦੇ ਨਾ ਖਾਣ ਪੀਣ ਦਾ ਚੱਕਰ, ਤੇ ਫੇਰ ਮੈਂ ਨਹੀਂ ਖੜੂੰਗੀ, ਵੇਖ ਲਾ।
ਚੱਲ ਭੂਆ, ਮੈਂ ਅੱਜ ਤੋਂ ਬਾਅਦ ਨਹੀਂ ਖਾਂਦਾ ਮੈਂ, ਤੇ ਉਹਨੂੰ ਰਹਿਣ ਦੇ ਮੇਰੇ ਕੋਲ ਇੱਥੇ।
ਹਾਂ ਜਿਹੜੀ ਤੂੰ ਗੱਲ ਕਰਦਾ ਵਾ, ਕਿੰਨੇ ਸਾਲਾਂ ਤੋਂ ਮੈਨੂੰ ਕਹਿੰਦਾ ਆਉਣ ਡਿਆ ਵਾ, ਮੈਂ ਛੱਡ ਦੇਣਾ ਹੈ, ਮੈਂ ਸਾਰਾ ਕੁਝ ਛੱਡ ਦੇਣਾ, ਛੱਡ ਦੇਣਾ। ਵੇ ਉਹਨੂੰ ਕਿਹੜੇ ਖੂਹ ਚ ਪਾਈਏ? ਤੂੰ ਤੇ ਢਾਣੇ ਲਿਆ ਲਿਆ ਕੇ ਮੰਡਲੀ ਤੇ ਰੋਜ਼ ਬਾਲ ਛੱਡਦਾ ਵਾ।
ਜਿਹੜੇ ਮਰਜ਼ੀ ਖੂਹ ਚ ਪਾ ਲਓ, ਇਹਨੂੰ ਕੀ ਲੱਗੇ?
ਇੱਕ ਤੇ ਭੂਆ ਇਹਦੀ ਜ਼ਬਾਨ ਬੜੀ ਲੰਮੀ ਆ, ਬਹੁਤ ਬੋਲਦੀ ਮੇਰੇ ਗਾੜੀ ਇਹ।
ਆਹ
ਤੇ ਫਿਰ ਜੇ ਇਹ ਤੈਨੂੰ ਨਾ ਕਵੇ ਤੇ ਕੌਣ ਕਵੇ? ਪਰ ਹੋਰ
ਇਹ ਕੋਈ ਨਹੀਂ ਬੋਲਦਾ, ਇਹ ਤਾਂ ਆਰਾਮ ਨਾਲ ਆਣ ਕੇ ਨਾ ਬਸ ਮੰਜੇ ਤੇ ਸੌਂ ਜਾਂਦਾ। ਜਿੱਦਾਂ ਦਾ ਲੈਕਚਰ ਇਹ ਰਾਤ ਨੂੰ ਆਣ ਕੇ ਦਿੰਦਾ ਹੈ ਨਾ, ਸੁਣਨੇ ਵਾਲਾ ਹੁੰਦਾ ਆ।
ਭੂਆ ਸਹੁੰ ਲੱਗੇ, ਮੈਂ ਇਦਾਂ ਦਾ ਕੁਛ ਨਹੀਂ ਆਂਦਾ।
ਬਸ ਹੁਣ ਝੂਠੀਆਂ ਸੌਵਾਂ ਵੀ ਖਾਣ ਲੱਗ ਪਿਆ।
ਇਹ ਬਲਦੀ ਤੇ ਤੇਲ ਪਾਉਂਦੀ ਆ ਹੁਣ।
ਇਹਨੂੰ ਪੁੱਛੋ ਵੀ ਕੱਲ ਕਿੰਨੇ ਦਿਨਾਂ ਬਾਅਦ ਇਹਨੇ ਮਾਸਾ ਸੌਦਾ ਲਿਆ ਕੇ ਦਿੱਤਾ। ਹੁਕਮ ਰਾਤ ਨੂੰ ਏਦਾਂ ਆਣ ਕੇ ਪਾਵੇਗਾ ਮੇਰੇ ਤੇ ਵੀ ਜਿੱਦਾਂ ਵੰਨ ਸਵੰਨੀਆਂ ਸਬਜ਼ੀਆਂ ਲਿਆ ਲਿਆ ਅੰਦਰ ਢੇਰ ਲਾਏ ਹੁੰਦੇ ਆ, ਇਹ ਕੀ ਬਣਾਇਆ, ਇਹ ਕੀ ਬਣਾਇਆ, ਰੋਜ਼ ਜਿਹੜੀ ਦਾਲ ਧਰ ਲੈਨੀ ਆ ਤੇ ਫਿਰ ਪਨੀਰ ਲੈ ਆਇਆ ਕਰੇ।
ਸ਼ਰਮ ਤੇ ਇਹਦੇ ਲਾਗੋਂ ਦੀ ਇਦਾਂ ਲੰਘ ਗਈ ਆ, ਅਕਲ ਇਹਦੀ ਪਤਾ ਨੀ ਕਿੱਥੇ ਚਲ ਗਈ। ਮੇਰਾ ਤਾਂ ਜੀ ਕਰਦਾ ਵੀ ਮਾਰਾਂ ਇਹਦੇ ਬੂਥੇ ਤੇ ਵੜ ਵੜ ਕੇ ਚਪੇੜਾਂ। ਪਹਿਲਾਂ ਮੇਰੀ ਗੱਲ ਸੁਣ, ਹੁਣ ਦੱਸ ਵੀ ਕਿੱਦਣ ਛੱਡੇਗਾ ਇਹ ਵਿਹੜਾ? ਤੂੰ ਕਹਿਣ ਤੇ ਇਦਾਂ ਡਿਆ ਵਾ ਤੇ ਆਪਣਾ ਮਨ ਬਣਾ ਤੇ ਇਹਨੂੰ ਛੱਡ, ਗੰਦ ਨੂੰ ਕੋੜ ਲਾ।
ਭੂਆ ਅੱਜ ਤੋਂ ਬਾਅਦ ਪੱਕਾ ਛੱਡ ਦੇਣਾ ਮੈਂ।
ਇਹਨੇ ਰੋਜ਼ ਹੀ ਛੱਡਦਾ ਇੱਕ ਵਾਰੀ, ਉਹ ਵੀ ਜਦੋਂ ਸਵੇਰੇ ਉੱਠਦਾ ਨਾ ਉਦੋਂ ਬਸ 10 ਕੁ ਮਿੰਟ।
ਤੈਨੂੰ ਤੇ ਇਹ ਨਹੀਂ ਪਤਾ ਲੱਗਦਾ ਵੀ ਜੇ ਭੂਆ ਆਈ ਆ ਤੇ ਜੇ ਆਇਆ ਗਿਆ ਤੇ ਉਹ ਕਿੱਦਾਂ ਬੋਲਣਾ, ਸਿਰ ਖਾਂਦੀ ਰਹਿੰਦੀ ਤੂੰ।
ਵੇ ਹਾਏ ਹਾਏ ਵੇਖ,
ਵੇਖ ਲਓ ਇਹਦੇ ਹਾਲਾਤ, ਏਦਾਂ ਕਰਦਾ ਜੇ।
ਉਹੋ ਹੀ ਆ ਨਾ, ਵਰਜਣ ਵਾਲਾ ਨੀ ਇਹਨੂੰ ਕੋਈ ਵੀ ਹੈਗਾ ਇਹਦੇ ਦੁਆਲੇ।
ਹੁਣ ਤੁਸੀਂ ਇੰਨਾ ਕੁ ਕਿਹਾ ਨਾ, ਹੁਣ ਦਾ ਨਿਕਲਿਆ ਇਹਨੇ ਪਤਾ ਨਹੀਂ ਕਦੋਂ ਆਉਣਾ ਜੇ। ਤੇ ਦੱਸ ਮੈਂ ਇੱਥੇ ਕੋਈ ਇਕੱਲੀ ਕੀ ਕਰਿਆ ਕਰਾਂ? ਜੇ ਮੈਂ ਚਾਚੇ ਉਹਨਾਂ ਨੂੰ ਕਹਿੰਨੀ ਆ, ਉਹ ਵੀ ਨਹੀਂ ਹੁਣ ਸੁਣਦੇ, ਉਹ ਵੀ ਕਹਿੰਦੇ ਵੀ ਅਸੀਂ ਹੁਣ ਜੇ ਕਹੀਏ ਤੇ ਸਾਡੇ ਗੱਲ ਪੈਂਦਾ। ਤੇ ਦੱਸ ਹੋਰ ਕਿਹਨੂੰ ਕਵਾਂ ਮੈਂ?
ਕੀ ਕਰਾਂ, ਮੇਰੀ ਤੇ ਜਾਨ ਜ਼ਿਆਦਾ ਔਖੀ ਕਰਤੀ ਇਹਨੇ। ਦੇਖਾਂ ਸਤਾ ਖਾਨਾ ਇਹੋ ਹੀ ਕਰਮਾਂ 'ਚ। ਮੇਰੀ ਗੱਲ ਸੁਣ, ਕੋਈ ਲੋੜ ਨਹੀਂ ਇਹਨੂੰ ਬਹੁਤਾ। ਹੁਣ ਵੀ ਆਉਂਦਾ, ਹੁਣ ਵੀ ਆਉਂਦਾ। ਰਮਾਨ ਦੇ ਨਾਲ ਦੋ ਰੋਟੀਆਂ ਪਕਾ ਕੇ ਖਾ ਕੇ ਆਪਣੀਆਂ ਤੇ ਇੱਥੇ ਲੰਮੇ ਪਿਆ ਕਰ ਤੇ ਰਹਿਣ ਤਾਂ ਬਾਹਰੇ, ਤੇ ਮੈਂ ਏਦਾਂ ਚਾਚੀ ਨੂੰ ਕਹਿ ਜਾਊਂਗੀ ਵੀ ਲਾਗੇ ਸਮਝਿਆ ਕਰ ਤੇਰੇ।
ਉਹ ਭੂਈ ਇੱਕ ਵਾਰੀ ਕਿਹਾ, ਜਦੋਂ ਤੁਸੀਂ ਕਹਿ ਕੇ ਜਾਂਦੇ ਨਾ, ਬਸ ਉਦੋਂ ਹੀ ਤੁਹਾਨੂੰ ਹਾਂ ਕਰ ਦਿੰਦੀ ਆ ਵੀ ਮੈਂ ਸੌਂ ਜੂੰਗੀ, ਮੁੜ ਕੇ ਤੇ ਅਗਲੀ ਪੱਲਾ ਨਹੀਂ ਫੜਾਉਂਦੀ। ਇਹ ਮੇਰੇ ਨਿਆਣੇ ਇਕੱਲੇ, ਮੈਂ ਆਪਣੇ ਨਿਆਣਿਆਂ ਲਾਗੇ ਸੌਵਾਂ ਕਿ ਤੇਰੇ ਲਾਗੇ ਸੌਵਾਂ? ਕਿਤੇ ਇਹ ਵੀ ਨਹੀਂ ਕਹਿੰਦੀ ਵੀ ਬੂਹਾ ਬੰਦ ਕਰਕੇ ਮੇਰੇ ਲਾਗੇ ਹੀ ਆ ਜਾ।
ਏਦਾਂ ਵੀ ਕੋਈ ਆਂਦਾ ਹੁੰਦਾ ਵਾ?
ਕੋਈ ਨਹੀਂ ਬਣਦਾ।
ਜਿਹਨੂੰ ਪਈਆਂ ਨਾ ਉਹੋ ਹੀ ਝੱਲਦਾ ਹੁੰਦਾ ਵਾ, ਦੂਜਾ ਜਣਾ ਬਸ ਏਦਾਂ ਹੀ ਆ। ਕੀ ਕਹਿੰਦੇ ਹੁੰਦੇ ਆ।
ਇਹੋ ਹੀ ਚੰਗਾ ਹੋਵੇ ਤੇ ਭੂਈ ਕਿਸੇ ਨੂੰ ਕਹਿਣ ਦੀ ਲੋੜ ਹੀ ਕੀ ਹੈ।
ਹਾਂ, ਲੋੜ ਹੀ ਨਹੀਂ ਆ। ਪਰ ਇਹ ਤੇ ਹੁਣ ਵਿਆਹ ਹੀ ਰਿਹਾ ਤੇ ਕੀ ਕਹੀਏ ਕਿਹਨੂੰ ਹੁਣ ਅਸੀਂ। ਜਾਨ ਬਹੁਤੀ ਔਖੀ ਆ। ਲੈ ਪੀ ਲਾ ਚਾਹ ਘੁੱਟ।
ਮੈਂ ਤੇ ਪੀਣੀ ਨਹੀਂ ਆ, ਇਹਦੇ ਲਈ ਲਿਆਈ ਹਾਂ, ਪੀ ਕੇ ਵੀ ਨਹੀਂ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਸਾਰਿਆਂ ਨੂੰ।
ਤੇ ਛੋਟਾ ਜਿਹਾ ਅਸੀਂ ਵਲੋਗ ਬਣਾਉਣ ਲੱਗੇ ਹਾਂ ਕਿ ਕਮੈਂਟ ਕਈ ਵਾਰੀ ਕਰਨ ਲੱਗ ਪੈਂਦੇ ਲੋਕੀ ਕਿ ਤੁਸੀਂ ਰਿਸ਼ਤੇ ਚੇਂਜ ਕਰ ਦਿੰਦੇ, ਵੀਡੀਓ 'ਚ ਰਿਸ਼ਤੇ ਇੱਧਰ ਉੱਧਰ ਲਾਉਣੇ ਹੀ ਪੈਂਦੇ ਆ। ਜਿੱਦਾਂ ਅਮਨ ਦਾ ਤੇ ਸੁੱਖ ਦਾ ਆਪਾਂ ਧੋਖਾ ਵੀਡੀਓ ਵਿੱਚ ਵਿਆਹ ਕੀਤਾ ਸੀ ਤੇ ਸਵਾਰਥੀ ਲੋਕ ਵਿੱਚ ਹੁਣ ਆਪਾਂ ਇਹਨਾਂ ਨੂੰ ਭੈਣ ਭਰਾ ਬਣਾਤਾ।
ਹਾਂ, ਭੈਣ ਭਰਾ ਬਣਾਤਾ। ਅਸੀਂ ਤਾਂ ਵਲੋਗ ਕੱਢਿਆ ਵੀ ਲੋਕੀ ਹਨਾ ਫੇਰ ਉਹਨਾਂ ਨੇ ਕਹਿਣਾ ਕਮੈਂਟ ਕਰ ਕਰ ਤੁਸੀਂ ਕੀ ਕਰ ਦਿੱਤਾ।
ਹਾਂ ਹਾਂ, ਕਿਉਂਕਿ ਅਸੀਂ ਜ਼ਿਆਦਾਤਰ ਨਾ ਕਿਰਦਾਰ ਵੀਡੀਓ ਵਿੱਚ ਜਿਹੜੇ ਹੈਗੇ ਉਹਨਾਂ ਨੂੰ ਹੀ ਲੈਂਦੇ ਆ, ਬਾਹਰੋਂ ਘੱਟ ਲਈਦੇ ਆ, ਆਪਸ ਵਿੱਚ ਹੀ ਜ਼ਿਆਦਾ ਕੰਮ ਕਰੀਦਾ ਵਾ।
ਹੂੰ ਹੂੰ
ਤੇ ਚਲੋ ਉਹ ਵੀਡੀਓ ਵਿੱਚ ਸਾਨੂੰ ਲੋੜ ਪਈ ਸੀ ਸੁੱਖ ਦੇ ਵਿਆਹ ਦਾ ਵੀ, ਆਪਾਂ ਕੋਈ ਜ਼ਿਆਦਾ ਨਹੀਂ ਵਿਖਾਇਆ ਜਿੱਦਾਂ ਵੀ ਆ। ਤੇ ਹੁਣ ਇੱਥੇ ਹੁਣ ਆਪਾਂ ਜੇ ਹੁਣ ਸੁੱਖ ਦੇ ਭਰਾ ਦੀ ਲੋੜ ਪਈ ਤੇ ਆਪਾਂ ਅਮਨ ਨੂੰ ਹੀ ਪਾਉਣਾ ਹਨਾ।
ਹੂੰ। ਪਾਉਣਾ ਹਾਂ, ਹੋਰ ਪਾ ਨਹੀਂ ਸਕਦੇ ਕਿਸੇ ਨੂੰ, ਕੋਈ ਗੱਲ ਨੀ।
ਤੇ ਤਾਂ ਕਰਕੇ ਮੈਂ ਕਿਹਾ ਕੱਲ ਨੂੰ ਕੋਈ ਕਮੈਂਟ ਨਾ ਕਰੇ, ਆਪਾਂ ਪਹਿਲਾਂ ਹੀ ਇਹ ਚੀਜ਼ ਕਲੀਅਰ ਕਰ ਦਈਏ ਵੀ ਚਲੋ ਇਹ ਸਾਰੇ ਇੱਕ ਟੀਮ ਮੈਂਬਰ ਵਾ, ਰਿਸ਼ਤੇ ਬਦਲਣੇ ਵੀ ਪੈਂਦੇ ਆ, ਇੱਧਰ ਉੱਧਰ ਕਰਨੇ ਪੈਂਦੇ ਆ।
ਉਹ ਕਿਸੇ ਨੇ ਕਮੈਂਟ ਨਹੀਂ ਕਰਨਾ, ਸਬਸਕ੍ਰਾਈਬਰ ਆਪਣੇ ਆਪਣੇ ਨਾਲ ਇੰਨਾ ਪਿਆਰ ਕਰਦੇ ਆ।
ਨਹੀਂ ਨਹੀਂ, ਬੜੀ ਛੇਤੀ ਲੋਕੀ ਕਰਨ ਵੀ ਲੱਗ ਪੈਂਦੇ ਆ, ਪੁੱਛਣ ਲੱਗ ਪੈਂਦੇ ਆ ਫਿਰ।
ਐਕਸੈਪਟ ਕਰਿਓ ਰਿਸ਼ਤੇ ਨੂੰ। ਹਾਂ, ਜਦੋਂ ਕੋਈ ਏਦਾਂ ਕਮੈਂਟ ਕਰਦੇ ਨਾ ਵੀ ਸਾਨੂੰ ਸਹੀ ਨਹੀਂ ਲੱਗਾ ਜਾਂ ਕਿੱਦਾਂ, ਫਿਰ ਸਾਡਾ ਵੀ ਉਹ ਤੋਂ ਨਾ ਮਨ ਹੋਰ ਤਰ੍ਹਾਂ ਹੋ ਜਾਂਦਾ ਵਾ। ਇਹ ਕਰਕੇ ਆਪਾਂ ਪਹਿਲੇ ਵੀ ਤੁਹਾਨੂੰ ਵਲੋਗ 'ਚ ਦੱਸਤਾ ਵਾ ਵੀ ਆਪਾਂ ਅਮਨ ਨੂੰ ਤੇ ਸੁੱਖ ਨੂੰ ਭੈਣ ਬਣਾ ਭਰਾ ਬਣਾਇਆ ਵਾ, ਤੇ ਇਸ ਚੀਜ਼ ਨੂੰ ਐਕਸੈਪਟ ਕਰਿਓ ਜ਼ਰੂਰ। ਧੰਨਵਾਦ ਹੋਊਗਾ।
ਤੇ ਜੈ ਬਾਬੇ ਤਾਰੇ ਦੀ।